ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ ਜੋ ਵੀਡੀਓ ਇੱਕ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ Poonam Pandey ਦੀ। ਤੁਸੀਂ ਸਾਰੇ ਵੀ ਦੇਖ ਰਹੇ ਹੋਵੋਗੇ ਕਿ ਉਹ ਇੱਕ ਅਜਿਹੀ ਵੀਡੀਓ ਹੈ ਜਿਸ ਦੇ ਵਿੱਚ Poonam Pandey ਸਪੋਰਟ ਕਰਦੀ ਹੈ ਏਅਰਪੋਰਟ ਤੇ ਜਾਂ ਫਿਰ ਕਿਤੇ ਵੀ ਕ੍ਰੋਸਿੰਗ ਕਰ ਰਹੀ ਹੈ ਆਪਣੇ ਕਿਸੇ ਡੈਸਟੀਨੇਸ਼ਨ ਤੇ ਜਾਣ ਦੇ ਲਈ, ਤੇ ਉਹਨਾਂ ਦੇ ਇੱਕ ਫੈਨ ਦੇ ਵੱਲੋਂ ਇੱਕ ਬਦਤਮੀਜ਼ੀ ਕੀਤੀ ਜਾਂਦੀ ਹੈ। ਇਹ ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਹਨਾਂ ਦੇ ਨਜ਼ਦੀਕ ਆ ਕੇ ਸੈਲਫੀ ਲੈ ਰਿਹਾ ਹੈ ਔਰ ਕਿਸ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਇਹ ਵੀਡੀਓ ਜੋ ਹੈ ਪੈਪਸ ਨੇ ਵੀ ਬਹੁਤ ਜ਼ਿਆਦਾ ਰੋਕਿਆ ਔਰ ਉਸ ਤੋਂ ਇਲਾਵਾ ਉਹਨਾਂ ਦੀ ਜੋ ਮੈਨੇਜਰ ਹੈ ਉਸਨੇ ਵੀ ਅੱਗੇ ਆ ਕੇ ਕਿਹਾ ਕਿ ਇਹ ਕੀ ਹੋ ਰਿਹਾ ਹੈ। Poonam Pandey was shocked too ਕਿ ਇਹ ਅਗਰ ਫੈਨ ਹੈ ਤਾਂ ਇੱਦਾਂ ਦਾ ਕਿਉਂ। ਸੋ ਇਹ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ, ਹਰ ਇੱਕ ਪੇਜ ਤੇ ਅਸੀਂ ਇਸ ਵੀਡੀਓ ਨੂੰ ਦੇਖ ਪਾ ਰਹੇ ਹਾਂ। ਪਰ ਇਹ ਸਿਰਫ Poonam Pandey ਹੀ ਨਹੀਂ ਹੈ, ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸੈਲੀਬ੍ਰਿਟੀਜ਼ ਨੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਫੇਸ ਕਰਦੇ ਨੇ। ਅਸੀਂ ਦੇਖਿਆ ਸੀਗਾ ਕਿ ਸ਼ਹਿਨਾਜ਼ ਕੌਰ ਗਿੱਲ ਦੀ ਵੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀਗੀ ਕਿ ਸ਼ਹਿਨਾਜ਼ ਕਿਤੋਂ ਕ੍ਰਾਸ ਕਰ ਰਹੀ ਸੀ, ਕਿਤੇ ਜਾ ਰਹੀ ਸੀ ਔਰ ਉਹਨਾਂ ਦੀ ਕੋਈ ਫੀਮੇਲ ਫੈਨ ਸੀ ਜਿਸ ਨੇ ਸ਼ਹਿਨਾਜ਼ ਨੂੰ ਗਿਫਟ ਤਾਂ ਕੀਤਾ ਪਰ ਨਾਲ ਦੀ ਨਾਲ ਸ਼ਹਿਨਾਜ਼ ਨੂੰ ਕਿਸ ਕੀਤੀ ਔਰ ਸ਼ਹਿਨਾਜ਼ ਨੂੰ ਹੱਗ ਕੀਤੀ। ਪਰ Shehnaaz was willing at that time, ਉਸਨੇ ਖੁਦ ਉਸਨੂੰ ਲੜਕੀ ਨੂੰ ਬੁਲਾਇਆ ਕਿਉਂਕਿ ਉਹ ਰੋ ਰਹੀ ਸੀ ਸ਼ਹਿਨਾਜ਼ ਦੇ ਲਈ। ਔਰ ਇੱਦਾਂ ਦੇ ਅਗਰ ਫੈਨਸ ਹੁੰਦੇ ਨੇ ਤਾਂ ਉਹਨਾਂ ਨੂੰ ਆਬਵੀਅਸਲੀ ਐਪਰੀਸੀਏਸ਼ਨ ਮਿਲਦਾ। ਪਰ Poonam Pandey ਦੇ ਜਿਹੜੇ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਨਾਂ ਵਰਗੇ ਫੈਨਸ ਜੋ ਨੇ ਉਹ ਵਾਕਿਆ ਦੇ ਵਿੱਚ ਆਰਟਿਸਟ ਨੂੰ ਸੋਚਣ ਤੇ ਮਜਬੂਰ ਕਰ ਦਿੰਦੇ ਨੇ ਕਿ ਉਹ ਘਰ ਦੇ ਵਿੱਚੋਂ ਅਗਰ ਨਿਕਲ ਰਹੇ ਨੇ ਜਾਂ ਕਿਤੇ ਵੀ ਸਪੋਟ ਕਰ ਰਹੇ ਨੇ ਤਾਂ ਇਕੱਲੇ ਨਾ ਜਾਣ, ਉਹਨਾਂ ਦੇ ਨਾਲ ਸਿਕਿਉਰਿਟੀ ਜੋ ਹੈ ਉਹ ਜਾਵੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਅਸੀਂ ਲਾਈਵ ਸ਼ੋਜ਼ ਦੇ ਵਿੱਚ ਵੀ ਦੇਖਦੇ ਹਾਂ, ਕਈ ਵਾਰ ਕਨਸਰਟਸ ਦੇ ਵਿੱਚ ਵੀ ਉਲਟੀਆਂ ਸਿੱਧੀਆਂ ਹਰਕਤਾਂ ਜਿਹੜੀਆਂ ਨੇ ਆਰਟਿਸਟਾਂ ਦੇ ਨਾਲ ਕੀਤੀਆਂ ਜਾਂਦੀਆਂ ਨੇ। ਲਾਈਵ ਸ਼ੋਜ਼ ਦੇ ਵਿੱਚ ਵੀ ਅਸੀਂ ਬਹੁਤ ਸਾਰੇ ਕੇਸਿਸ ਇੱਦਾਂ ਦੇ ਦੇਖੇ ਹੈ ਕਿ ਕਲਾਕਾਰਾਂ ਨੂੰ ਅਨਾਪ ਸ਼ਨਾਪ ਬੋਲਿਆ ਵੀ ਜਾਂਦਾ ਹੈ ਔਰ ਕਲਾਕਾਰਾਂ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ। ਔਰ ਹਾਂ, ਅਗਰ ਕਲਾਕਾਰ ਕੋਈ ਫੋਟੋ ਨਹੀਂ ਕਲਿੱਕ ਕਰਵਾਉਂਦਾ, ਆਪਣੀ ਸਿਕਿਉਰਿਟੀ ਉਹਨਾਂ ਦੇ ਨਾਲ ਹੁੰਦੀ ਹੈ, ਤਾਂ ਕਲਾਕਾਰ ਨੂੰ ਹੀ ਹਾਈਲਾਈਟ ਕੀਤਾ ਜਾਂਦਾ ਹੈ ਕਿ ਬਾਊਂਸਰਸ ਜੋ ਨੇ ਉਹਨਾਂ ਨੇ ਪੁਸ਼ ਕਰ ਦਿੱਤਾ, ਉਹਨਾਂ ਨੇ ਸਾਨੂੰ ਜੋ ਹੈ ਪਿਕਚਰ ਨਹੀਂ ਕਲਿੱਕ ਕਰਾਉਣ ਦਿੱਤੀ। ਪਰ ਕਿਤੇ ਨਾ ਕਿਤੇ ਇੱਥੇ ਆਰਟਿਸਟ ਵੀ ਆਪਣੀ ਜਗ੍ਹਾ ਸੱਚੇ ਹੁੰਦੇ ਨੇ, ਕਿਉਂਕਿ ਇਹੋ ਜਿਹੇ ਜਦੋਂ ਫੈਨਸ ਉਹਨਾਂ ਨੂੰ ਮਿਲਦੇ ਨੇ ਤਾਂ ਜ਼ਰੂਰ ਪਰੇਸ਼ਾਨੀ ਜਿਹੜੀ ਉਹਨਾਂ ਨੂੰ ਫੇਸ ਕਰਨੀ ਪੈਂਦੀ ਹੈ, ਦਿੱਕਤ ਆਉਂਦੀ ਹੈ। ਸੋ ਇੱਦਾਂ ਦੇ ਕਲਾਕਾਰ ਜਿਹੜੇ ਨੇ, ਇੱਕ ਨਹੀਂ ਬਾਕੀ ਬਾਲੀਵੁੱਡ, ਪੋਲੀਵੁੱਡ ਔਰ ਹਾਲੀਵੁੱਡ ਕੋਈ ਵੀ ਇੰਡਸਟਰੀ ਦੇ ਲੋਕ ਹੋਣ, ਹਰ ਕਿਸੇ ਨੂੰ ਇਹ ਪ੍ਰੋਬਲਮ ਫੇਸ ਜਿਹੜੀ ਹੈ ਕਰਨੀ ਪੈਂਦੀ ਹੈ, ਕਿਉਂਕਿ ਫੈਨਸ ਜੋ ਨੇ ਕੁਝ ਕ੍ਰੇਜ਼ੀ ਫੈਨਸ ਕਹਿ ਸਕਦੇ ਹਾਂ ਅਸੀਂ ਕਿ ਉਹਨਾਂ ਦੀ ਜਦੋਂ ਭੀੜ ਉਮੜਦੀ ਹੈ ਤਾਂ ਫਿਰ ਕੰਟਰੋਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਸੋ ਹਾਲ ਹੀ ਦੇ ਵਿੱਚ Poonam Pandey ਦੀ ਵੀਡੀਓ ਨੇ ਪ੍ਰੂਵ ਕਰ ਦਿੱਤਾ ਹੈ ਕਿ ਇਕੱਲੇ ਆਰਟਿਸਟ ਦਾ ਬਾਹਰ ਨਿਕਲਣਾ ਬਿਲਕੁਲ ਵੀ ਕਹਿ ਸਕਦੇ ਸੀ ਕਿ ਸੇਫ ਨਹੀਂ ਹੈ, ਕਿਉਂਕਿ ਇੱਦਾਂ ਦੀਆਂ ਜਿਹੜੀਆਂ ਹਰਕਤਾਂ ਨੇ ਉਹ ਕਈ ਅਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਬਾਲੀਵੁੱਡ ਸਿਤਾਰੇ ਜਾਂ ਆਪਣੀ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਏਅਰਪੋਰਟ 'ਤੇ ਸਪੋਟ ਕਰਦੇ ਨੇ, ਏਅਰਪੋਰਟ 'ਤੇ ਪਹੁੰਚਦੇ ਨੇ, ਜਦੋਂ ਉਹ ਨਿਕਲਦੇ ਨੇ, ਖਾਸ ਕਰਕੇ ਬਾਲੀਵੁੱਡ ਦੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਪੈਪਸ ਉਹਨਾਂ ਨੂੰ ਕੈਪਚਰ ਜ਼ਰੂਰ ਕਰਦੇ ਨੇ, ਪਰ ਫੈਨਸ ਉਹਨਾਂ ਨੂੰ ਮਿਲਦੇ ਵੀ ਨੇ। ਸੋ ਬਾਲੀਵੁੱਡ ਕਲਾਕਾਰਾਂ ਨੂੰ ਕਈ ਵਾਰ ਅਸੀਂ ਇਹ ਵੀ ਦੇਖਿਆ ਕਿ ਉਹ ਇਗਨੋਰ ਕਰਕੇ ਨਿਕਲ ਜਾਂਦੇ ਨੇ ਆਪਣੇ ਫੈਨਸ ਨੂੰ, ਔਰ ਉੱਥੇ ਕਿਤੇ ਨਾ ਕਿਤੇ ਕਲਾਕਾਰ ਸਹੀ ਵੀ ਹੁੰਦਾ, ਕਿਉਂਕਿ ਫੈਨਸ ਕਿਸ ਤਰ੍ਹਾਂ ਦੇ ਮਾਈਂਡਸੈਟ ਦੇ ਨਾਲ ਉੱਥੇ ਪਹੁੰਚਿਆ, ਕਿਸ ਤਰ੍ਹਾਂ ਉਹਨਾਂ ਨੂੰ ਮਿਲਣਾ ਚਾਹ ਰਿਹਾ, ਇਹ ਵੀ ਬਿਲਕੁਲ ਵੀ ਅੰਦਾਜ਼ਾ ਨਹੀਂ ਲਗਾਇਆ ਜਾਂਦਾ। ਸੋ ਇੱਦਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ 'ਤੇ ਜਦੋਂ ਵਾਇਰਲ ਹੁੰਦੀਆਂ ਨੇ ਤਾਂ ਡੈਫੀਨੇਟਲੀ ਸੋਚਣ 'ਤੇ ਮਜਬੂਰ ਕਰ ਦਿੰਦੀਆਂ ਨੇ ਕਿ ਬਿਲਕੁਲ ਸਿਕਿਉਰਿਟੀ ਤੋਂ ਬਿਨਾਂ ਕਦੇ ਵੀ ਕਿਸੇ ਆਰਟਿਸਟ ਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ। ਵੈਸੇ ਵੀ ਆਰਟਿਸਟ ਜੋ ਨੇ ਨਾਰਮਲ ਜ਼ਿੰਦਗੀ ਬਤੀਤ ਕਰਦੇ ਨੇ, ਸਾਡੇ ਤਰ੍ਹਾਂ ਹੀ ਹੁੰਦੇ ਨੇ ਉਹ ਵੀ, ਸਾਡੇ ਵਾਂਗ ਹੀ ਖਾਣਾ ਪੀਣਾ ਉਹਨਾਂ ਦਾ, ਸਾਡੇ ਵਾਂਗ ਹੀ ਰਹਿਣਾ ਸਹਿਣਾ ਹੁੰਦਾ ਹੈ, ਪਰ ਆਪਣੇ ਟੈਲੈਂਟ ਦੇ ਕਰਕੇ, ਆਪਣੀ ਜਿਹੜੀ ਲੋਕਾਂ ਨੂੰ ਐਂਟਰਟੇਨ ਕਰਦੇ ਨੇ ਉਹਦੇ ਕਰਕੇ ਉਹਨਾਂ ਦਾ ਚੰਗਾ ਨਾਮ ਬਣ ਜਾਂਦਾ ਹੈ, ਉਹਨਾਂ ਨੂੰ ਲੋਕ ਪਿਆਰ ਕਰਦੇ ਨੇ। ਪਰ ਕੁਝ ਕ੍ਰੇਜ਼ੀ ਫੈਨਸ ਜਿਹੜੇ ਹੁੰਦੇ ਨੇ ਉਹ ਉਹਨਾਂ ਨੂੰ ਮਜਬੂਰ ਕਰ ਦਿੰਦੇ ਨੇ ਕਿ ਉਹ ਆਪਣੀ ਸਿਕਿਉਰਿਟੀ ਜਿਹੜੀ ਉਹ ਨਾਲ ਲੈ ਕੇ ਚੱਲਣ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਜੋ ਹੈ ਗੁਰੇਜ਼ ਕਰਨਾ ਚਾਹੀਦਾ। ਅਗਰ ਕਿਸੇ ਨੂੰ ਅਸੀਂ ਦਿਲ ਤੋਂ ਪਿਆਰ ਕਰਦੇ ਹਾਂ, ਸ਼ਿੱਦਤ ਨਾਲ ਪਿਆਰ ਕਰਦੇ ਹਾਂ, ਤਾਂ ਸਾਨੂੰ ਕਦੇ ਵੀ ਇਸ ਤਰ੍ਹਾਂ ਦਾ ਟਾਈਮ ਨਹੀਂ ਲੈ ਕੇ ਆਉਣਾ ਚਾਹੀਦਾ ਕਿ ਉਹ ਡੀਮੋਟੀਵੇਟ ਹੋ ਜੇ, ਡੀਮੋਰਲਾਈਜ਼ ਹੋ ਜੇ ਕਿ ਮੇਰੇ ਫੈਨਸ ਨੇ ਤੇ ਕਿੱਦਾਂ ਦੇ ਫੈਨਸ ਨੇ। ਸੋ ਹੋਰ ਵੀ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓਜ਼ ਦੇ ਨਾਲ ਜ਼ਰੂਰ ਰਾਬਤਾ ਕਾਇਮ ਕਰਵਾਵਾਂਗੇ। ਧੰਨਵਾਦ।